ਅੱਜ ਦੇ ਜੋ ਸਾਡਾ ਬਲਾਕ ਬਲਾਚੌਰ ਦੇ ਵਿੱਚ ਸਰਪੰਚ ਸਾਹਿਬ, ਪੰਚ ਸਾਹਿਬ ਦੀ ਜਿਹੜੀ ਮਿਲਣੀ ਰੱਖੀ ਸੀ, ਇਸ ਸਬੰਧ 'ਚ ਇਹਨਾਂ ਨੂੰ ਬੁਲਾਇਆ ਗਿਆ ਸੀ। ਇੱਕ ਤਾਂ ਸਾਰੇ ਡਿਪਾਰਟਮੈਂਟ ਦੇ ਨਾਲ, ਜਿਸ ਤਰ੍ਹਾਂ ਕਿ ਸਾਡੇ ਬੀਡੀਓ ਹੈ, ਜੇਈ ਹੈ, ਸੈਕਟਰੀ ਸਾਹਿਬਾਨ ਸਾਰੇ ਇੱਥੇ ਪਹੁੰਚੇ ਹੈ। ਇਹਨਾਂ ਦੇ ਨਾਲ ਇਹ ਰੂਬਰੂ ਹੋ ਜਾਣਗੇ, ਇਹਨਾਂ ਦੇ ਨਾਲ ਇਹਨਾਂ ਦੀ ਗੱਲਬਾਤ ਹੋ ਜੂਗੀ। ਮੈਂ ਇਹਨਾਂ ਨੂੰ ਸਪੈਸ਼ਲ ਤੌਰ ਤੇ ਸਾਰੇ ਸਰਪੰਚਾਂ ਨੂੰ ਇੱਥੇ ਬੁਲਾਇਆ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਜਿਹੜਾ ਕਿ ਬੀਡੀਓ ਸਾਹਿਬ ਨੂੰ ਮੈਂ ਅੱਜ ਇਹ ਕਹਿ ਕੇ ਚੱਲੀ ਹਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਕਿ ਪਿੰਡਾਂ ਦੇ ਵਿਕਾਸ ਦੇ ਕਾਰਜਾਂ ਦੇ ਲਈ ਇਹਨਾਂ ਨੂੰ ਚਾਰਜ ਦਿੱਤਾ ਜਾਵੇ ਔਰ ਜੇ ਚਾਰਜ ਦੇ ਕੇ ਇਹ ਆਪਣਾ ਜਿਹੜੇ ਕੰਮ ਦੀ ਸ਼ੁਰੂਆਤ ਕਰਨਗੇ, ਮਤੇ ਪਾਣੇ ਸ਼ੁਰੂ ਕਰ ਦੇਣਗੇ। ਜਿਹੜਾ ਪਹਿਲ ਦੇ ਆਧਾਰ ਤੇ ਇਹ ਮਤੇ ਆਪਣੇ ਪਿੰਡਾਂ ਦੇ ਵਿਕਾਸ ਦੇ ਕੰਮਾਂ ਦੇ ਲਈ ਲੈ ਕੇ ਆਣਗੇ, ਉਹ ਅਸੀਂ ਜਿਹੜੇ ਕਿ ਇਹਨਾਂ ਦੇ ਨੇਪਰੇ ਚੜਾਵਾਂਗੇ। ਮੈਂ ਇਹਨਾਂ ਦੀ ਜੋ ਵੀ ਇਹਨਾਂ ਦੇ ਹੋਣਗੇ, ਉਹਨਾਂ ਨੂੰ ਅਸੀਂ ਜਿਹੜੇ ਕਿ ਕੰਮ ਪੂਰੇ ਕਰਾਂਗੇ। ਔਰ ਹੋਰ ਵੀ ਜਿੱਦਾਂ ਕਿ ਅਸੀਂ ਡਿਵੈਲਪਮੈਂਟ ਦੇ ਕੰਮ ਹੈ, ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਵਿੱਚ ਨਾਲ ਨਾਲ ਮੈਂ ਇਹਨਾਂ ਨੂੰ ਇਹ ਵੀ ਕਿਹਾ ਕਿ ਜਿਸ ਤਰ੍ਹਾਂ ਅਸੀਂ ਕਿ ਨੌਜਵਾਨ ਯੂਥ ਹੈ ਜਿਹੜਾ, ਉਹਨੂੰ ਅਸੀਂ ਖੇਡਾਂ ਦੇ ਵੱਲ ਨਾਲ ਜੋੜੀਏ, ਜਿੱਦਾਂ ਕਿ ਖੇਡ ਸਟੇਡੀਅਮ, ਸਪੋਰਟਸ ਦੇ ਵਾਸਤੇ ਜਿਹੜੇ ਕਿ ਜਿੰਮ, ਉਹ ਜਿਹੜੇ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਬਣਾਉਣ ਵਾਸਤੇ ਜਾ ਰਹੇ ਹਾਂ। ਜਿਹੜੇ ਕਿ ਟੱਪਰੀਆਂ ਦੇ ਵਾਸਤੇ ਜਿਹੜਾ ਨਵਾਂ ਪਿੰਡ ਟੱਪਰੀਆਂ, ਉਹਨਾਂ ਦੇ ਜਿਹੜਾ ਉਹਨਾਂ ਨੇ ਬਹੁਤ ਅੱਛਾ ਖੇਡ ਦਾ ਗਰਾਊਂਡ ਬਣਾਇਆ ਵਾਲੀਬਾਲ ਦਾ, ਉਹਦੇ ਵਾਸਤੇ ਅਸੀਂ ਦਸ ਲੱਖ ਰੁਪਇਆ ਜਿਹੜੀ ਕਿ ਗ੍ਰਾਂਟ ਪਾ ਦਿੱਤੀ ਹੈ। ਇਸੇ ਤਰ੍ਹਾਂ ਜਿੱਥੇ ਜਿਹੜੇ ਜਿਹੜੇ ਪਿੰਡ ਸਾਨੂੰ ਦੱਸਣਗੇ, ਉੱਥੇ ਉੱਥੇ ਅਸੀਂ ਆਪਣੀ ਜਿਹੜੀ ਕਿ ਗਰਾਊਂਡਾਂ ਦੀ ਔਰ ਪਿੰਡ ਦੀ ਡਿਵੈਲਪਮੈਂਟ ਦੇ ਕੰਮ ਕਰਾਂਗੇ। ਅੱਜ ਦੀ ਜਿਹੜੀ ਮਿਲਣੀ ਦਾ ਸਾਡਾ ਸੀਗਾ ਕਿ ਸਾਰਿਆਂ ਦੇ ਨਾਲ ਰੂਬਰੂ ਹੋ ਜਾਣਗੇ ਔਰ ਸਾਰੇ ਜਿੰਨੇ ਸਰਪੰਚ ਸਾਹਿਬ ਔਰ ਬੀਡੀਓ ਦਫ਼ਤਰ ਵਾਲੇ ਇੱਥੇ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ। ਅੱਜ ਇੱਥੇ ਬੁਲਾਉਣ ਦਾ ਮਕਸਦ ਇਹ ਸੀ ਕਿ ਸਾਡੇ ਬੀਡੀਓ ਸਾਹਿਬ ਤੁਹਾਡੇ ਵਿੱਚ ਬਿਰਾਜਮਾਨ ਨੇ ਔਰ ਦਫ਼ਤਰ ਦੇ ਸਾਰੇ ਮੁਲਾਜ਼ਮ ਵੀ ਤੁਹਾਡੇ ਵਿੱਚ ਬਿਰਾਜਮਾਨ ਹੈ। ਮੈਂ ਇਹਨਾਂ ਨੂੰ ਅੱਜ ਇਹ ਹਦਾਇਤ ਦਿੱਤੀ ਹੈ ਕਿ ਤੁਹਾਨੂੰ ਜਿਹੜਾ ਕਿ ਚਾਰਜ ਦਿੱਤਾ ਜਾਵੇ, ਜਿਹੜਾ ਚਾਰਜ ਹੈ ਉਹ ਤੁਹਾਨੂੰ ਇਹ ਇਸ ਹਫ਼ਤੇ ਦੇ ਵਿੱਚ ਦੇ ਦੇਣਗੇ ਔਰ ਉਹਦੇ ਨਾਲ ਜਿਹੜੇ ਕਿ ਤੁਸੀਂ ਆਪਣੇ ਪਿੰਡਾਂ ਦੇ ਜਿਹੜੇ ਕੰਮਾਂ ਦੇ ਮਤੇ ਪਾਣੀ ਸ਼ੁਰੂਆਤ ਕਰ ਦਿਓ ਔਰ ਜਿੱਥੇ ਜਿੱਥੇ ਤੁਹਾਨੂੰ ਜ਼ਰੂਰਤ ਹੋਊਗੀ, ਜਿਹੜੀ ਤੁਸੀਂ ਪਹਿਲ ਦੇ ਆਧਾਰ ਤੇ ਸਾਨੂੰ ਇਹ ਦੱਸੋਗੇ ਕਿ ਇਹ ਗ੍ਰਾਂਟ ਇਸ ਕੰਮ ਵਾਸਤੇ ਚਾਹੀਦੀ ਹੈ ਔਰ ਇਹ ਅਸੀਂ ਜਿਹੜਾ ਸਾਡਾ ਜ਼ਿਆਦਾ ਜ਼ਰੂਰੀ ਕੰਮ ਹੈ ਤੁਹਾਡਾ।
ਆਵਾਜ਼ ਨਹੀਂ